ਉਹ ਇਹ 'ਚ ਕੁਛ ਪਾ ਤਾਂ ਦੇ।
ਸਾਰਾ ਕੁਝ ਤਾਂ ਬਾਹਰ ਕਢਾਤਾ, ਇਹ ਜੋ ਤੂੜੀ ਪਾਦਾ।
ਇੱਕ ਗਲਾਸ ਪਾਣੀ ਪਿਲਾ।
ਯਾਰ ਤੂੰ ਰਾਜਸਥਾਨ ਤੋਂ ਆਇਆ।
ਯਾਰ ਤੂੰ ਵੀਜ਼ਾ ਲਵਾ ਕੇ ਪਾਣੀ ਪਿਲਾਉਣਾ ਮੈਨੂੰ, ਹੱਦ ਹੋ ਗਈ। ਤੇ ਕੁਛ ਖਾਂਦਾ ਪੀਂਦਾ ਯਾਰ ਇਹਨੂੰ?
ਬਸ ਠੀਕ ਆ, ਚੱਲੀਏ।
ਇਹ ਤਾਂ ਐ ਹਲਕੇ ਕੁੱਤਿਆਂ ਕੋ ਫਾਇਦਾ, ਟੀਕੇ ਟੂਕੇ ਲਵਾਓ ਇਹਦੇ। ਹੰਗਰੀ ਪੁਆਇੰਟ ਦੋਰਾਹਾ ਘੈਂਟ ਬਣਾਇਆ ਹੋਇਆ।
ਹਾਂਜੀ ਸਰ।
ਮੈਨੂੰ ਕਿਹਾ ਸਰ ਲੈ ਸਿਰਾ ਲਾਇਆ ਪਿਆ ਇਹਨੂੰ ਗੱਲਬਾਤ ਪੀ ਦੇ ਮੈਨੂੰ ਕਾਰਡ।
ਜੀ। ਆ ਲਓ ਜੀ।
ਪੀਜ਼ਾ ਹੈਗਾ ਆਪਣੇ ਕੋਲ?
ਹਾਂਜੀ ਹੈਗਾ ਜੀ।
ਕਿੰਨੇ ਦਾ?
ਤਿੰਨ ਸੌ ਦਾ ਜੀ।
ਤਿੰਨ ਸੌ ਦਾ। ਘੱਟ ਵਾਲਾ ਹੈ ਨਹੀਂ?
ਦੋ ਸੌ ਦਾ ਜੀ।
ਸੱਤਰਾਂ ਵਾਲਾ ਹੈਗਾ?
ਨਹੀਂ, ਸੱਤਰ ਵਾਲਾ।
ਬਿਨਾਂ ਸਬਜ਼ੀ ਤੋਂ ਦੇ ਦਿਓ।
ਯਾਰ ਤੂੰ ਘਰੋਂ ਡਬਲ ਰੋਟੀ ਲੈ ਆਉਂਦਾ, ਬਾਹਰ ਬਹਿ ਕੇ ਖਾ ਲੈਂਦਾ।
ਬਰਗਰ ਹੈਗਾ ਆਪਣੇ ਕੋਲ?
ਬਰਗਰ ਹੈਗਾ ਜੀ।
ਉਹ ਕਿੰਨੇ ਦਾ?
ਉਹ ਡੇਢ ਸੌ ਦਾ ਜੀ।
ਡੇਢ ਸੌ ਦਾ। ਤੇ ਫਰੈਂਚ ਫਰਾਈਜ਼?
ਨੱਬੇ ਦਾ ਜੀ।
ਪਾਣੀ ਹੈਗਾ? ਪਾਣੀ ਕਿੰਨੇ ਦਾ?
ਪਾਣੀ ਫਰੀ ਹੈ ਜੀ।
ਐ ਕਰ, ਇੱਕ ਗਲਾਸ ਪਾਣੀ ਲੈ ਆ। ਉਹ ਜਾ ਪਾਣੀ ਲੈ ਆ ਭਰਾਵਾ, ਕੀ ਹੋ ਗਿਆ?
ਆ ਲਓ ਜੀ।
ਉਹ ਵਾਹ ਵੀ ਵਾਹ। ਐ ਕਰ, ਹੁਣ ਇੱਕ ਬਰਗਰ ਬਣਾ ਦੇ,
ਠੀਕ
ਮੈਂ ਨਾਲੇ ਚੱਲਦਾ ਤੇਰੇ, ਦੇਖਣਾ ਮੈਂ।
ਤੁਹਾਨੂੰ ਇੱਥੇ ਹੀ ਬਰਗਰ ਆਇਆ ਸਰ ਜੀ, ਬੈਠੋ ਤੁਸੀਂ, ਇੱਥੇ ਹੀ ਬਰਗਰ ਆ ਜਾਊਗਾ ਜੀ।
ਉਹ ਯਾਰ ਮੈਂ ਤੇਰੇ ਬਰਗਰ ਨੂੰ ਨਜ਼ਰ ਲਾਉਣ ਲੱਗਿਆ ਦੱਸ?
ਤੁਸੀਂ ਕੀ ਕਰਨਾ ਅੰਦਰ ਜੀ?
ਮੈਂ ਦੇਖਣਾ ਤੂੰ ਕੀ ਕੀ ਪਾ ਰਿਹਾ। ਅੱਜ ਕੱਲ ਬਹੁਤ ਮਿਲਾਵਟ ਹੋ ਰਹੀ ਆ। ਚੱਲ
ਉਹ ਯਾਰ ਤੁਹਾਨੂੰ ਇੱਥੇ ਹੀ ਬਰਗਰ ਆ ਜਾਣਾ, ਤੁਸੀਂ ਬੈਠੋ ਸਰ, ਰੂਲ ਦੇ ਖਿਲਾਫ ਆ ਇਹ।
ਨਹੀਂ ਨਹੀਂ, ਬਰਗਰ ਤਾਂ ਮੈਂ ਨਾਲ ਦੇਖ ਕੇ ਹੀ, ਮੈਂ ਸਮਾਨ ਜਿਹੜਾ ਪਾਉਣਾ ਉਹੀ ਪਾਉਣਾ। ਚੱਲ
ਉਹ ਹੋ ਅੰਦਰ ਤੂੰ।
ਉਹ ਚੱਲ ਬਾਈ, ਕਿਵੇਂ ਬੋਲ ਬੁੱਕਦਾ ਦੇ ਕਿਵੇਂ ਆ। ਮਹੀਨਾ ਲਾਤਾ ਬਰਗਰ ਨੂੰ।
ਆ ਲਓ ਜੀ।
ਚੱਲ ਖੋਲ ਇਹਨੂੰ, ਕੀ ਕੀ ਪਾਇਆ ਵਿੱਚ? ਆ ਕੀ ਆ?
ਆ ਟਿੱਕੀ ਹੈ ਜੀ।
ਓਏ ਨਹੀਂ ਪਾਉਣੀ, ਤਲੀ ਹੁੰਦੀ ਆ ਤਾਂ ਬਾਹਰ ਕੱਢ ਇਹਨੂੰ, ਕੱਢ ਬਾਹਰ। ਆਹ ਕੀ ਬਾਤ ਆ?
ਇਹ ਟਮਾਟਰ ਨੇ ਜੀ।
ਟਮਾਟਰ ਤਾਂ ਅਸੀਂ ਕਦੀ ਸਬਜ਼ੀ 'ਚ ਨਹੀਂ ਖਾਧਾ, ਇਹਨੂੰ ਵੀ ਬਾਹਰ ਕੱਢ ਦੇ। ਉਹ ਕੱਢ ਦੇ ਭਰਾਵਾ, ਤੂੰ ਐਂ ਅੱਖਾਂ ਕੱਢ ਫਿਰ।
ਰੁਕ ਜਾ, ਜੇਸੀਬੀ ਨੇ ਹੱਥ ਕੱਢਦੇ ਪਿਆ। ਲਓ ਫੜੋ।
ਆਹ ਕੀ ਆ?
ਖੀਰਾ ਵਾ।
ਇਹ ਵੀ ਨਹੀਂ ਪਾਉਣਾ, ਇਹ ਤਾਂ ਅਸੀਂ ਕੋਈ ਸਲਾਦ 'ਚ ਨਹੀਂ ਪਾਇਆ। ਬਾਹਰ ਕੱਢ ਇਹਨੂੰ। ਲੈ ਹੁਣ ਬਣਾ ਦੇ ਬਰਗਰ।
ਖਾ ਲੈ ਇਹਨੂੰ।
ਉਹ ਇਹ 'ਚ ਕੁਛ ਪਾ ਤਾਂ ਦੇ।
ਸਾਰਾ ਕੁਝ ਤਾਂ ਬਾਹਰ ਕਢਾਤਾ, ਇਹ ਜੋ ਤੂੜੀ ਪਾਦਾ।
ਯਾਰ ਹੱਦ ਹੋ ਗਈ ਤੇਰੇ ਵਾਲੀ।
ਕਮਾਲ ਕਰੀ ਜਾਂਦਾ ਤੂੰ।
ਯਾਰ ਗਰਮੀ ਬੜੀ ਕੀਤੀ ਪਈ ਆ।
ਏਸੀ ਫੁੱਲ ਹੈ ਜੀ।
ਲੈ ਇੱਕ ਗਲਾਸ ਪਾਣੀ ਪਿਲਾ।
ਯਾਰ ਤੂੰ ਰਾਜਸਥਾਨ ਤੋਂ ਆਇਆ।
ਯਾਰ ਤੂੰ ਵੀਜ਼ਾ ਲਵਾ ਕੇ ਪਾਣੀ ਪਿਲਾਉਣਾ ਮੈਨੂੰ, ਹੱਦ ਹੋ ਗਈ ਤੇਰੇ ਵਾਲੀ। ਕਿ ਤੈਨੂੰ ਟੈਕਸ ਪੈਂਦਾ ਪਾਣੀ ਦਾ?
ਮਿੰਟ ਤੋਂ ਬਾਅਦ ਪਾਣੀ,
ਪਿਲਾ ਦੇ ਇੱਕ ਗਲਾਸ।
ਮਿੰਟ ਤੋਂ ਬਾਅਦ ਪਾਣੀ, ਮਿੰਟ ਤੋਂ ਬਾਅਦ ਪਾਣੀ ਜ਼ਰਾ।
ਜਾ ਲੈ ਕੇ ਆ ਪਾਣੀ।
ਪਾਣੀ ਵੀ ਆਪਣੇ ਵਾਂਗੂ ਸੜੀ ਨੀਂਦ ਵਾਲਾ ਲਿਆ ਭੋਰਾ।
ਆ ਦੋ ਸ਼ਾਹ ਜੀ ਆਰਡਰ ਵੀ।
ਉਹ ਦੁਕਾਨ ਤੇ ਤੁਸੀਂ ਦੋ ਤਿੰਨ ਜਾਣੇ ਹੁੰਦੇ ਹੋ ਬਾਈ, ਤੁਹਾਨੂੰ ਡਰ ਨਹੀਂ ਲੱਗਦਾ?
ਹਾਂਜੀ। ਕਿਉਂ, ਸਟੋਰ ਸਾਡਾ ਜੰਗਲ 'ਚ?
ਉਹ ਬਾਹਲਾ ਨਾ ਬੋਲ ਡੇਲਿਆਂ ਵਾਲਿਆ। ਐਂ ਕਰ ਇੱਕ ਬਰਗਰ ਬਣਾ ਦੇ। ਬਰਗਰ ਤੋਂ ਪਹਿਲਾਂ ਐਂ ਕਰ ਇੱਕ ਪੀਜ਼ਾ ਬਣਾ ਦੇ।
ਕਿੰਨੇ ਵਾਲਾ?
ਘਰੇ ਪ੍ਰਾਹੁਣੇ ਆਏ ਹੋਏ ਨੇ, ਘੈਂਟ ਜਿਹਾ ਬਣਾ ਦੇ। ਕਿੰਨੇ ਦਾ? ਤਿੰਨ ਤਿੰਨ ਸੌ ਦਾ ਬਣਾ ਦੇ।
ਤਿੰਨ ਸੌ ਦਾ ਪੱਕਾ ਸ਼ੋਰ ਨਾ?
ਹਾਂ ਹੋਰ ਕੀ, ਬਣਾ ਜਲਦੀ, ਡੇਲੇ ਨਾ ਕੱਢ।
ਕਿਹੋ ਜਿਹਾ ਬੰਦਾ
ਯਾਰ ਬੰਦਾ ਤੁਸੀਂ ਕਿਹੋ ਜਿਹਾ ਰੱਖਿਆ ਯਾਰ ਤੁਸੀਂ, ਤਾਂਸ਼ ਤੂੰਸ਼ ਵਾਲਾ ਚੱਜ ਦਾ ਰੱਖੋ ਕੋਈ। ਲੈ ਮੂੰਹ ਦੇ ਇਹ 'ਚ ਸੌਸ ਪਾ
ਉਸ ਤਾਂ ਪਾਵਾਂਗੇ ਜੀ।
ਪਾ ਦੇ ਫਿਰ, ਥੋੜੀ ਹੋਰ ਪਾ ਦੇ। ਉਹ ਪਾ ਦੇ ਭਰਾਵਾ, ਕੀ ਹੋ ਗਿਆ?
ਹਲੋ ਜੀ।
ਪੈ ਜੂ ਸੌਸ ਇੱਥੋਂ, ਥੋੜੀ ਹੋਰ ਪਾ।
ਯਾਰ ਤੂੰ ਰਿਸ਼ਤੇਦਾਰਾਂ ਨੂੰ ਸੌਸ ਹੀ ਖਵਾਉਣੀ ਆ?
ਯਾਰ ਤੂੰ ਪਾ ਦੇ, ਤੈਨੂੰ ਟੈਕਸ ਆਉਂਦਾ ਸੌਸ ਦਾ।
ਸੌਸ ਪਾ, ਸੌਸ ਪਾ। ਹਲੋ ਜੀ।
ਰੱਖ ਇਹਨੂੰ ਸਾਈਡ ਤੇ। ਸੈਂਡਵਿਚ ਹੈਗਾ?
ਸੈਂਡਵਿਚ ਹੈਗਾ, ਸੈਂਡਵਿਚ ਜੀ।
ਇੱਕ ਸੈਂਡਵਿਚ ਬਣਾ ਦੇ।
ਖਾਣਾ ਕਿ ਪੈਕ ਕਰਨਾ?
ਖਾਣਾ ਵਾ, ਪੈਕ ਕਰ ਦੇ। ਉਹ ਘਰੇ ਜਾ ਕੇ ਖਾਣਾ ਵਾ, ਮੂੰਹ ਕੀ ਬਣਾਉਣਾ ਜਾ।
ਸੌਸ ਨਹੀਂ ਹੈਗੀ ਉਹਦੇ ਨਾਲ।
ਕਿਉਂ?
ਨਹੀਂ, ਸੌਸ ਖਾ ਖਤਮ ਹੋ ਗਈ।
ਲੈ ਕੀ ਗੱਲ, ਟਮਾਟਰਾਂ ਦਾ ਸੋਕਾ ਪੈ ਗਿਆ ਤੁਹਾਡੇ ਇੱਥੇ? ਜਾ ਬਣਾ ਸੈਂਡਵਿਚ ਬਣਾ। ਯਾਰ ਆਪਣੀ ਆਫਰ ਊਫਰ ਵੀ ਚੱਲਦੀ ਪਈ ਆ ਕੋਈ? ਗਰਮੀ ਬਹੁਤ ਆ ਯਾਰ।
ਯਾਰ ਤੈਨੂੰ ਫਰਿੱਜ 'ਚ ਨਾ ਲਾ ਦਈਏ।
ਉਹ ਯਾਰ ਤੂੰ ਆਫਰ ਦੱਸ, ਕਿਵੇਂ ਟੁੱਟ ਟੁੱਟ ਪੈਣਾ ਹਲਕੇ ਕੁੱਤੇ ਵਾਂਗੂ। ਲਿਆ ਕੁਛ ਦੱਸ ਕੀ ਆਫਰ ਆ?
ਬਾਏ ਵਨ ਗੈਟ ਵਨ ਆ, ਪੀਜ਼ੇ ਨਾਲ ਇੱਕ ਪੀਜ਼ਾ ਫ੍ਰੀ ਆ।
ਕੀ ਤੇ ਇਹਦੇ ਨਾਲ ਦੇ ਫਿਰ ਪੀਜ਼ਾ ਫ੍ਰੀ
ਇਹ ਛੋਟਾ ਵਾ, ਇਹਦੇ ਨਾਲ ਨਹੀਂ ਮਿਲਣਾ, ਬੜੇ ਪੀਜ਼ੇ ਨਾਲ ਆ।
ਤੇ ਰੱਖ ਲਾ ਫਿਰ, ਬੜਾ ਦੇ ਦੇ।
ਯਾਰ ਇਹਦਾ ਕੀ ਕਰਾਂਗੇ ਅਸੀਂ?
ਇਹਦਾ ਤੁਸੀਂ ਘਰੇ ਚਾਰ ਪਾ ਲਓ। ਉਹ ਯਾਰ ਮੈਂ ਮੈਂ ਦੱਸ ਹੁਣ ਕੀ ਕਰਾਂ, ਤੂੰ ਵੱਡਾ ਲਿਆ ਪੀਜ਼ਾ ਲੈ ਕੇ ਆ, ਕਿਵੇਂ ਅੱਖਾਂ ਕੱਢਦਾ ਜਿਵੇਂ। ਹੋਰ ਵੀਰੇ ਕਾਇਮ ਕੁਛ ਖਾਂਦਾ ਪੀਂਦਾ ਯਾਰ ਇਹਨੂੰ?
ਬਸ ਠੀਕ ਆ, ਚੱਲੀਏ।
ਇਹ ਤਾਂ ਐ ਹਲਕੇ ਕੁੱਤਿਆਂ ਵਾਂਗੂ ਪੈਂਦਾ, ਟੀਕੇ ਟੂਕੇ ਲਵਾਓ ਇਹਦੇ।
ਹਲੋ ਜੀ।
ਅੱਛਾ ਲਿਆਂਦਾ ਹੈ ਫਿਰ। ਫ੍ਰੀ ਵਾਲਾ ਕਿਹੜਾ ਇਹਨਾਂ ਚੋਂ?
ਉਹ ਕੋਈ ਵੀ ਫ੍ਰੀ ਵਾਲੀ ਇੱਕ ਆਹ ਫ੍ਰੀ ਵਾਲਾ ਸਮਝ ਲਓ।
ਆਹ ਫ੍ਰੀ ਵਾਲਾ?
ਹਾਂ।
ਚੱਲ ਠੀਕ ਆ ਫਿਰ ਮਿਲਦੇ ਆ।